ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਿਮਰਨ ਤੇ ਤੁਸੀਂ ਦੇਖ ਰਹੇ ਹੋ Simran food vlog channel. ਅੱਜ ਦੀ ਵੀਡੀਓ ਵਿੱਚ ਅਸੀਂ ਪਨੀਰ ਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਪਨੀਰ ਬਣਾਉਣ ਵਾਸਤੇ ਅਸੀਂ ਇਮਲੀ ਦਾ ਇਸਤੇਮਾਲ ਕਰਾਂਗੇ। ਜਦੋਂ ਵੀ ਅਸੀਂ ਪਨੀਰ ਬਣਾਉਂਦੇ ਹਾਂ ਤਾਂ ਸਾਨੂੰ ਉਹਦੇ ਵਿੱਚ ਪਾਉਣ ਵਾਸਤੇ ਕਿਸੇ ਨਾ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਨਿੰਬੂ ਦਾ ਸੱਤ, ਨਿੰਬੂ ਦਾ ਰਸ, ਵਿਨੀਗਰ, ਦਹੀਂ, ਫਟਕੜੀ ਵਗੈਰਾ। ਲੇਕਿਨ ਜੇ ਸਾਡੇ ਕੋਲ ਇਹ ਸਾਰੀਆਂ ਚੀਜ਼ਾਂ ਕਿਸੇ ਵੇਲੇ ਨਹੀਂ ਹੈਗੀਆਂ ਅਵੇਲੇਬਲ, ਤਾਂ ਅਸੀਂ ਇਸ ਟਾਈਮ ਇਮਲੀ ਘਰੇ ਪਈ ਆ, ਐਮਰਜੈਂਸੀ ਸਾਨੂੰ ਜ਼ਰੂਰਤ ਹੈ ਕਿ ਅਸੀਂ ਪਨੀਰ ਬਣਾਉਣਾ ਹੈ, ਅਤੇ ਅਸੀਂ ਇਮਲੀ ਨੂੰ ਪਾਣੀ ਵਿੱਚ ਭਿਉਂ ਕੇ ਅਤੇ ਉਹਦੇ ਤੋਂ ਵੀ ਆਪਾਂ ਜਿਹੜਾ ਪਨੀਰ ਬਣਾ ਕੇ ਤਿਆਰ ਕਰ ਸਕਦੇ ਹਾਂ। ਇੱਕ ਦੋ ਮਿੰਟ ਵਾਸਤੇ ਜਿਹੜੀ ਇਮਲੀ ਆ ਉਹਨੂੰ ਆਪਾਂ ਪਾਣੀ ਵਿੱਚ ਭਿਉਂ ਕੇ ਰੱਖ ਦਿੰਦੇ ਹਾਂ, ਥੋੜ੍ਹੀ ਸੋਫਟ ਹੋ ਜਾਊਗੀ। ਨਾਲ ਦੀ ਨਾਲ ਆਪਾਂ ਨਿੰਬੂ ਵੀ ਰੱਖੇ ਹੋਏ ਨੇ। ਜੇਕਰ ਇਮਲੀ ਜਿਹੜੀ ਆ ਉਹਦਾ ਪਾਣੀ ਆਪਾਂ ਜਿਹੜਾ ਤਿਆਰ ਕਰਦੇ ਹਾਂ ਅਤੇ ਦੁੱਧ ਵਿੱਚ ਪਾਉਂਦੇ ਹਾਂ, ਪਨੀਰ ਨਹੀਂ ਬਣਦਾ, ਤਾਂ ਆਪਾਂ ਨਿੰਬੂ ਦਾ ਇਸਤੇਮਾਲ ਕਰਾਂਗੇ। ਆਪਾਂ ਇਹ ਚੀਜ਼ ਟਰਾਈ ਕਰਕੇ ਦੇਖਣੀ ਹੈ ਕਿ ਹਾਂ, ਇਮਲੀ ਤੋਂ ਵੀ ਜਿਹੜਾ ਵਾ ਉਹ ਪਨੀਰ ਬਣ ਸਕਦਾ ਕਿ ਨਹੀਂ। ਹੁਣ ਵੇਖੋ ਕਿ ਜਿਵੇਂ ਪਾਣੀ ਜਿਹੜਾ ਇਹਦਾ ਆਪਾਂ ਅਲੱਗ ਕਰ ਲੈਣਾ ਆ ਛਾਣ ਕੇ, ਅਤੇ ਉਸ ਤੋਂ ਬਾਅਦ ਵਿੱਚ ਦਿਖਾਉਂਦੇ ਹਾਂ ਕਿ ਆਪਾਂ ਦੁੱਧ ਜਿਹੜਾ ਉਹਦਾ ਗਰਮ ਹੋਣ ਵਾਸਤੇ ਰੱਖਿਆ ਹੋਇਆ ਆ। ਦੋ ਕਿਲੋ ਦੇ ਕਰੀਬ ਦੁੱਧ ਆ ਅਤੇ ਇੱਕ ਕਟੋਰੀ ਜਿਹੜੀ ਆ, ਇਹ ਕੌਲੀ ਜਿਹੜੀ ਆ, ਪਾਣੀ ਜਿਹੜਾ ਤਿਆਰ ਹੋ ਚੁੱਕਾ ਆ ਪਾਉਣ ਵਾਸਤੇ। ਹੁਣ ਦੁੱਧ ਨੂੰ ਉਬਾਲਾ ਆ ਚੁੱਕਿਆ ਸੀਗਾ, ਤਾਂ ਜਿਹੜਾ ਸਿਮ ਕਰ ਲੈਂਦੇ ਗੈਸ ਨੂੰ। ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਜਿਹੜਾ ਪਾਣੀ ਆਪਾਂ ਸਾਰਾ ਪਾ ਦੇਣਾ ਆ। ਪਨੀਰ ਬਣਨਾ ਜਿਹੜਾ ਸ਼ੁਰੂ ਹੋ ਚੁੱਕਾ ਆ ਅਤੇ ਮੈਨੂੰ ਲੱਗਦਾ ਆ ਕਿ ਥੋੜ੍ਹਾ ਜਿਹਾ ਸਾਨੂੰ ਜਿਹੜਾ ਪਾਣੀ ਆ ਇਮਲੀ ਦਾ ਹੋਰ ਵਰਤਣਾ ਪਊਗਾ, ਕਿਉਂਕਿ ਦੁੱਧ ਜਿਹੜਾ ਥੋੜ੍ਹਾ ਵੱਧ ਸੀਗਾ। ਇਹ ਵੀ ਇੱਕ ਬਹੁਤ ਵਧੀਆ ਤਰੀਕਾ ਵਾ ਕਿ ਜਦੋਂ ਸਾਡੇ ਕੋਲ ਕੋਈ ਵੀ ਚੀਜ਼ ਘਰੇ ਨਹੀਂ ਹੈਗੀ, ਬਾਈ ਚਾਂਸ ਸਾਨੂੰ ਜ਼ਰੂਰਤ ਹੈ ਪਨੀਰ ਬਣਾਉਣ ਦੀ, ਤੇ ਆਪਾਂ ਇਸ ਢੰਗ ਦੇ ਨਾਲ ਵੀ ਜਿਹੜਾ ਪਨੀਰ ਬਣਾ ਸਕਦੇ ਹਾਂ। ਪਾਣੀ ਅਲੱਗ ਤੇ ਪਨੀਰ ਜਿਹੜਾ ਉਹ ਅਲੱਗ ਹੋ ਚੁੱਕਾ ਆ। ਡੇਢ ਕੁ ਕੌਲੀ ਦੇ ਕਰੀਬ ਸਾਡਾ ਜਿਹੜਾ ਪਾਣੀ ਇਹਦੇ ਵਿੱਚ ਵਰਤਿਆ ਗਿਆ ਆ। ਇਮਲੀ ਦੇ ਪਾਣੀ ਤੋਂ ਪਨੀਰ ਬਣਾਉਣ ਦਾ ਜਿਹੜਾ ਤਰੀਕਾ ਆ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕੀਤਾ ਗਿਆ, ਤੇ ਤੁਸੀਂ ਵੀਡੀਓ ਦੇਖ ਕੇ ਦੱਸਣਾ ਕਿ ਕਿਵੇਂ ਦਾ ਲੱਗਿਆ। ਪਨੀਰ ਨੂੰ ਆਪਾਂ ਛਾਣ ਕੇ ਅਲੱਗ ਕਰ ਲੈਂਦੇ ਹਾਂ।
ਪਨੀਰ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕਾ ਆ। ਹੁਣ ਆਪਾਂ ਪਾਣੀ ਲਵਾਂਗੇ ਤੇ ਇਹਦੇ ਨਾਲ ਇਹਨੂੰ ਚੰਗੀ ਤਰ੍ਹਾਂ ਇੱਕ ਦੋ ਵਾਰੀ ਧੋ ਕੇ ਸਾਫ਼ ਕਰ ਲਵਾਂਗੇ, ਕਿਉਂਕਿ ਜਿਹੜਾ ਆਪਾਂ ਇਮਲੀ ਦੇ ਪਾਣੀ ਦੇ ਨਾਲ ਪਨੀਰ ਤਿਆਰ ਕਰਦੇ ਹਾਂ, ਇਹਦਾ ਥੋੜ੍ਹਾ ਜਿਹਾ ਕਲਰ ਜਿਹੜਾ ਬਦਲ ਜਾਂਦਾ ਆ। ਤਾਂ ਧੋਵਾਂਗੇ ਤੇ ਇਹਦੇ ਨਾਲ ਜਿਹੜਾ ਵਾ ਥੋੜ੍ਹਾ ਬਹੁਤੀ ਜਿਹੜੀ ਖਟਾਸ ਹੋਊਗੀ ਉਹ ਵੀ ਬਾਹਰ ਨਿਕਲ ਜੂਗੀ। ਪਨੀਰ ਚੰਗੀ ਤਰ੍ਹਾਂ ਸਾਫ਼ ਹੋ ਚੁੱਕਾ ਆ। ਹੁਣ ਇੱਕ ਟਾਵਲ ਲੈ ਕੇ ਤੇ ਉਹਦੇ ਵਿੱਚ ਆਪਾਂ ਇਹਨੂੰ ਕੱਢ ਲੈਂਦੇ ਹਾਂ। ਦੋਵਾਂ ਹੱਥਾਂ ਦੀ ਮਦਦ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਲਵਾਂਗੇ। ਨਿਚੋੜਨ ਤੋਂ ਬਾਅਦ 'ਚ ਆਪਾਂ ਇੱਕ ਥਾਲੀ ਵਿੱਚ ਰੱਖ ਕੇ ਇਹਦੇ ਉੱਪਰ ਭਾਰ ਰੱਖ ਦੇਵਾਂਗੇ ਤਾਂ ਕਿ ਜਿਹੜੀ ਇਹਦੀ ਤਹਿ ਆ ਵਧੀਆ ਬਣ ਜਾਵੇ। ਮਗਰ ਜਿਹੜਾ ਬਚਿਆ ਹੋਇਆ ਪਾਣੀ ਆ ਪਨੀਰ ਨੂੰ ਛਾਣ ਕੇ ਇਹਨੂੰ ਵੀ ਆਪਾਂ ਜਿਹੜਾ ਆ ਸੁੱਟਣਾ ਨਹੀਂ ਆ। ਇਹਨੂੰ ਆਪਾਂ ਜਦੋਂ ਆਟਾ ਗੁੰਨਾਂਗੇ ਤੇ ਉਹਦੇ ਵਿੱਚ ਇਹਦਾ ਜਿਹੜਾ ਵਾ ਇਹਦੀ ਵਰਤੋਂ ਕੀਤੀ ਜਾਊਗੀ। ਪਾਣੀ ਇਹ ਵੀ ਬੜਾ ਗੁਣਕਾਰੀ ਆ, ਆਪਾਂ ਇਹਨੂੰ ਸੁੱਟਾਂਗੇ ਨਹੀਂ। ਨਾਲ ਦੀ ਨਾਲ ਆਪਾਂ ਜਿਹੜਾ ਆ ਸੁਹੰਜਣਾ ਦੇ ਪੱਤੇ ਜਿਹੜੇ ਮੋਰਿੰਗਾ ਦੇ ਆ ਉਹ ਵੀ ਇਹਦੇ ਵਿੱਚ ਵਰਤਣੇ ਆ ਤੇ ਨਾਲ ਕੜ੍ਹੀ ਪੱਤਾ ਵੀ ਵਰਤਾਂਗੇ। ਸਾਡੀ ਸਿਹਤ ਲਈ ਜਿਹੜਾ ਆ ਕਾਫੀ ਸਹੀ ਆ। ਹਰ ਇੱਕ ਸਬਜ਼ੀ ਦੇ ਵਿੱਚ ਆਪਾਂ ਇਹਦਾ ਜਿਹੜੀ ਆ ਵਰਤੋਂ ਸਾਨੂੰ ਕਰਨੀ ਚਾਹੀਦੀ ਆ। ਬਾਕੀ ਨਾਲ ਦੀ ਨਾਲ ਆਪਾਂ ਪਿਆਜ਼, ਟਮਾਟਰ, ਅਦਰਕ, ਹਰੀ ਮਿਰਚ ਅਤੇ ਲਸਣ, ਪਨੀਰ ਦੀ ਜਿਹੜੀ ਭੁਰਜੀ ਆ ਕਰਾਰੀ ਜਿਹੀ ਬਣਾ ਕੇ ਤਿਆਰ ਕਰਨੀ ਆ। ਪਨੀਰ ਦੇ ਵਿੱਚ ਲਸਣ ਜਿਹੜਾ ਵਾ ਮੈਨੂੰ ਲੱਗਦਾ ਨਹੀਂ ਆ ਕਿ ਕੋਈ ਹੋਰ ਖਾਣਾ ਪਸੰਦ ਕਰਦਾ ਹੋਊਗਾ, ਲੇਕਿਨ ਅਸੀਂ ਇਹਦੇ ਵਿੱਚ ਜਿਹੜਾ ਆ ਲਸਣ ਵੀ ਪਾਵਾਂਗੇ, ਇਹਦਾ ਟੇਸਟ ਸਾਨੂੰ ਵਧੀਆ ਲੱਗਦਾ ਆ। ਹਰ ਇੱਕ ਦੀ ਆਪੋ ਆਪਣੀ ਪਸੰਦ ਹੁੰਦੀ ਆ। ਤਾਂ ਇਸ ਤਰੀਕੇ ਨਾਲ ਵੀ ਤੁਸੀਂ ਕਦੀ ਬਣਾ ਕੇ ਦੇਖਿਓ ਕਿ ਪਨੀਰ ਦੇ ਵਿੱਚ ਵੀ ਜਦੋਂ ਆਪਾਂ ਲਸਣ ਦਾ ਤੜਕਾ ਲਾਉਂਦੇ ਹਾਂ ਤਾਂ ਉਹ ਵੀ ਇੱਕ ਬੜੀ ਵਧੀਆ ਕਰਾਰੀ ਜਿਹੀ ਭੁਰਜੀ ਜਿਹੜੀ ਬਣਦੀ ਆ। ਪਿਆਜ਼, ਅਦਰਕ, ਲਸਣ ਵਗੈਰਾ ਅਸੀਂ ਛਿੱਲ ਲਿਆ ਅਤੇ ਹੁਣ ਆਪਾਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ ਇਹਨੂੰ। ਹਰ ਇੱਕ ਚੀਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਆ ਅਤੇ ਨਾਲ ਦੀ ਨਾਲ ਆਪਾਂ ਹੁਣ ਸਰ੍ਹੋਂ ਦਾ ਤੇਲ ਦਾ ਤੜਕਾ ਜਿਹੜਾ ਉਹ ਲਾਵਾਂਗੇ।
ਦੋ ਹਰੀਆਂ ਇਲਾਇਚੀਆਂ, ਦਾਲਚੀਨੀ ਤੇ ਨਾਲ ਦੀ ਨਾਲ ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਪਾਵਾਂਗੇ। ਇਹਨਾਂ ਨੇ ਆਪਣਾ ਕਲਰ ਵੀ ਛੱਡ ਦਿੱਤਾ ਆ ਤੇ ਨਾਲ ਦੀ ਨਾਲ ਜਿਹੜਾ ਟੇਸਟ ਵੀ ਉਹ ਵੀ ਇਹਦੇ ਵਿੱਚ ਇਹਦਾ ਬਣ ਚੁੱਕਿਆ ਆ। ਹੁਣ ਆਪਾਂ ਲਸਣ ਪਾਇਆ ਆ। ਲਸਣ ਦਾ ਜਿਹੜਾ ਆ ਕੱਚਾਪਨ ਜਦੋਂ ਨਿਕਲ ਜੂਗਾ, ਥੋੜ੍ਹੀ ਜਿਹੀ ਵਧੀਆ ਸਮੈਲ ਆਉਣ ਲੱਗ ਜੂਗੀ, ਫਿਰ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਅਦਰਕ ਪਾ ਦੇਵਾਂਗੇ। ਸੁੱਕੀ ਹੋਈ ਮੇਥੀ ਜਿਹੜੀ ਉਹ ਪਾਈ ਇਹਦੇ ਵਿੱਚ ਆਪਾਂ। ਹਰੀ ਮਿਰਚ, ਪਿਆਜ਼ ਪਾਵਾਂਗੇ ਤੇ ਨਾਲ ਉਹਦੇ ਵਿੱਚ ਥੋੜ੍ਹਾ ਜਿਹਾ ਜਦੋਂ ਹਾਫ ਜਿਹਾ ਹੋ ਜਾਂਦਾ ਆ ਤੜਕਾ ਭੁੱਜ ਕੇ, ਫਿਰ ਉਹਦੇ ਵਿੱਚ ਆਪਾਂ ਜਿਹੜੀ ਟਮਾਟਰ ਦੀ ਪਿਊਰੀ ਬਣਾ ਕੇ ਪਾਵਾਂਗੇ। ਪਿਊਰੀ ਮਤਲਬ ਕਿ ਮਿਕਸੀ ਵਿੱਚ ਪਾ ਕੇ ਜਿਹੜਾ ਇਹਨੂੰ ਮਿਕਸ ਕਰਕੇ ਟਮਾਟਰ ਨੂੰ ਉਹਦਾ ਪਲਪ ਕੱਢ ਕੇ ਉਹ ਇਹਦੇ ਵਿੱਚ ਪਾਇਆ ਜਾਊਗਾ। ਤੜਕੇ ਨੂੰ ਭੁੰਨਦੇ ਸਮੇਂ ਜਿਹੜਾ ਉਹਦਾ ਸੇਕ ਹੈ ਬਹੁਤ ਜ਼ਿਆਦਾ ਨਹੀਂ ਕਰਨਾ ਚਾਹੀਦਾ, ਗੈਸ ਦਾ ਫਲੇਮ ਜਿਹੜਾ ਘੱਟ ਕਰ ਲੈਣਾ ਚਾਹੀਦਾ ਵਾ, ਹਾਫ ਕਰ ਲੈਣਾ ਚਾਹੀਦਾ, ਕਿਉਂਕਿ ਜਦੋਂ ਤੜਕਾ ਭੁੱਜਦਿਆਂ ਭੁੱਜਦਿਆਂ ਉਹਦੇ ਵਿੱਚ ਜਿਹੜਾ ਟੇਸਟ ਹੈ ਨਾ ਹਲਕੇ ਗੈਸ ਦੇ ਸੇਕ ਦੇ ਉੱਪਰ ਹੀ ਵਧੀਆ ਆਉਂਦਾ ਆ। ਅਤੇ ਜਦੋਂ ਆਪਾਂ ਥੋੜ੍ਹਾ ਸੇਕ ਵੱਧ ਕਰ ਦਿੰਦੇ ਹਾਂ ਤਾਂ ਉਹ ਬਾਹਰੋਂ ਤਾਂ ਤੜਕਾ ਸੜ ਜਾਂਦਾ, ਲੇਕਿਨ ਅੰਦਰੋਂ ਚੰਗੀ ਤਰ੍ਹਾਂ ਪੱਕਦਾ ਨਹੀਂ ਆ। ਘੱਟ ਸੇਕ 'ਤੇ ਜਦੋਂ ਤੁਸੀਂ ਇਹਨੂੰ ਪੂਰੀ ਤਰ੍ਹਾਂ ਟਾਈਮ ਦੇ ਕੇ ਤਿਆਰ ਕਰੋਗੇ ਤੇ ਇਹਦਾ ਸਵਾਦ ਲਾਜਵਾਬ ਖਾਣ ਨੂੰ ਮਿਲੂਗਾ। ਟਮਾਟਰ ਦੀ ਪਿਊਰੀ ਜਿਹੜੀ ਉਹ ਵੀ ਇਹਦੇ ਵਿੱਚ ਪਾ ਦਿੱਤੀ ਗਈ ਆ ਅਤੇ ਆਪਣਾ ਜਿਹੜਾ ਤੜਕਾ ਵਾ ਅੱਧਿਓਂ ਵੱਧ ਪੱਕ ਚੁੱਕਾ ਆ। ਹੁਣ ਇਹਦੇ ਵਿੱਚ ਮਸਾਲੇ ਪਾਏ ਜਾਣਗੇ। ਸਭ ਤੋਂ ਪਹਿਲਾਂ ਹਲਦੀ ਪਾਊਡਰ ਪਾਵਾਂਗੇ। ਆਪਣੇ ਸਵਾਦ ਦੇ ਅਨੁਸਾਰ ਜਿਹੜਾ ਇਹਦੇ ਵਿੱਚ ਲੂਣ ਪਾ ਲਵਾਂਗੇ, ਗਰਮ ਮਸਾਲਾ ਤੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਦੇਗੀ ਮਿਰਚ ਪਾਈ ਆ। ਇਹਦੇ ਨਾਲ ਜਿਹੜਾ ਤੜਕਾ ਆ ਵਧੀਆ ਰੰਗ ਫੜ ਲੈਂਦਾ ਆ। ਘੱਟ ਸੇਕ 'ਤੇ ਜਿਹੜਾ ਆ ਆਪਾਂ ਹੁਣ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿਹੜੇ ਮਸਾਲੇ ਆ ਉਹ ਵੀ ਆਪਣਾ ਕਲਰ ਵਿੱਚ ਛੱਡ ਦੇਣਗੇ, ਨਾਲ ਦੀ ਨਾਲ ਸਵਾਦ ਜਿਹੜਾ ਇਹਦੇ ਵਿੱਚ ਪੂਰਾ ਜਿਹੜਾ ਬਣ ਜਾਂਦਾ ਆ। ਸਿਮ ਗੈਸ ਕਰਕੇ ਦੋ ਤਿੰਨ ਮਿੰਟ ਵਾਸਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਅੱਜ ਅਸੀਂ ਚੁੱਲ੍ਹੇ 'ਤੇ ਅੱਗ ਬਾਲ ਕੇ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਬੱਚੇ ਪੜ੍ਹਨ ਵਿੱਚ ਬਿਜੀ ਸੀ। ਅੱਗੇ ਨਵਪ੍ਰੀਤ ਮੇਰਾ ਸਾਥ ਦੇ ਦਿੰਦਾ ਸੀ, ਪਰ ਉਹ ਵੀ ਪੜ੍ਹ ਰਿਹਾ ਸੀ, ਇਸ ਲਈ ਵੀਡੀਓ ਵਿੱਚ ਬਣਾਉਣ ਲਈ ਬਹੁਤ ਟਾਈਮ ਲੱਗਦਾ ਆ। ਬਚੇ ਹੋਏ ਪਾਣੀ ਦਾ ਆਪਾਂ ਆਟੇ ਦੇ ਵਿੱਚ ਇਸਤੇਮਾਲ ਕੀਤਾ ਤੇ ਆਟਾ ਵੀ ਆਪਣਾ ਜਿਹੜਾ ਗੁੱਝ ਕੇ ਤਿਆਰ ਹੋ ਚੁੱਕਾ ਆ।
ਤੜਕੇ ਦੇ ਭੁੱਜਣ ਦੀ ਨਿਸ਼ਾਨੀ ਇਹ ਆ ਕਿ ਉਹਨੇ ਤੇਲ ਛੱਡ ਦਿੱਤਾ ਆ ਤੇ ਪੂਰੀ ਵਧੀਆ ਤਰੀਕੇ ਦੇ ਨਾਲ ਤੜਕਾ ਜਿਹੜਾ ਬਣ ਕੇ ਤਿਆਰ ਹੋ ਚੁੱਕਾ ਆ। ਹੁਣ ਬਣਿਆ ਹੋਇਆ ਜਿਹੜਾ ਪਨੀਰ ਆ, ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਵਧੀਆ ਐਨ ਸੌਫਟ ਬਣ ਕੇ ਤਿਆਰ ਹੋਇਆ ਆ। ਰੰਗ ਦੇ ਵਿੱਚ ਜ਼ਰੂਰ ਥੋੜ੍ਹਾ ਜਿਹਾ ਫਰਕ ਹੁੰਦਾ ਆ, ਬਾਕੀ ਖਾਣ ਵਿੱਚ ਇਹਦਾ ਜਿਹੜਾ ਕੋਈ ਸਵਾਦ ਅਲੱਗ ਨਹੀਂ ਹੁੰਦਾ। ਆਪਾਂ ਇਹਦੇ ਪੀਸ ਨਹੀਂ ਕਰਨੇ ਕਿਉਂਕਿ ਆਪਾਂ ਇਹਦੀ ਭੁਰਜੀ ਬਣਾਉਣੀ ਹੈ ਤੇ ਇਹਨੂੰ ਬਰੀਕ ਬਰੀਕ ਕ੍ਰਸ਼ ਕਰ ਲੈਂਦੇ ਆ। ਇਸ ਤਰ੍ਹਾਂ ਜਦੋਂ ਆਪਾਂ ਬਰੀਕ ਬਰੀਕ ਕ੍ਰਸ਼ ਕਰਕੇ ਵਿੱਚ ਪਾਉਂਦੇ ਆ ਤੜਕੇ ਦੇ, ਤੇ ਜਿਹੜੀ ਭੁਰਜੀ ਆ ਬਹੁਤ ਹੀ ਵਧੀਆ ਬਣਦੀ ਆ। ਚੰਗੀ ਤਰ੍ਹਾਂ ਰਲਾ ਕੇ ਤੇ ਪੰਜ ਸੱਤ ਮਿੰਟ ਵਾਸਤੇ ਆਪਾਂ ਹੁਣ ਜਿਹੜੀ ਇਹ ਭੁਰਜੀ ਬਣਨ ਦੇਵਾਂਗੇ ਕਿ ਤੜਕਾ ਜਿਹੜਾ ਆ ਆਪਣਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਕੇ ਤੇ ਆਪਣਾ ਸਵਾਦ ਜਿਹੜਾ ਵਾ ਛੱਡ ਦੇਵੇ। ਪਨੀਰ ਭੁਰਜੀ ਜਿਹੜੀ ਹੋ ਚੁੱਕੀ ਹੈ ਤਿਆਰ, ਤੇ ਹੁਣ ਆਪਾਂ ਸਭ ਤੋਂ ਪਹਿਲਾਂ ਹਰਪ੍ਰੀਤ ਨੂੰ ਫੁਲਕਾ ਛਕਾਵਾਂਗੇ ਕਿਉਂਕਿ ਉਹਨੂੰ ਸਭ ਤੋਂ ਵੱਧ ਭੁੱਖ ਲੱਗੀ ਆ। ਤਾਂ ਮੇਰੇ ਘਰੇ ਤਾਂ ਬਹੁਤ ਵਧੀਆ ਇਸ ਢੰਗ ਨਾਲ ਭੁਰਜੀ ਬਣ ਕੇ ਤਿਆਰ ਹੋਈ ਹੈ ਪਨੀਰ ਦੀ, ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ।
ਸਵਾਦ ਬਣੀ ਆ।
ਬਹੁਤ ਵਧੀਆ।